ਹੋਰ ਲਾ ਕੋਈ ਗਾਣਾ, ਉਹ ਲਾ ਜਿਹੜਾ ਦੋ ਗਲੇ ਉਹਦੇ ਦੱਲੇ ਬੰਦੇ ਵਾਲਾ ਲਾ ਵੀ ਦੇ।
ਬਾਕੀ ਬਾਈ ਬਕਸੇ ਦਾ ਕੰਮ ਚੱਲ ਰਿਹਾ, ਖਾਸਾ ਕੰਮ ਅਲਝਿਆ ਪਿਆ, 8-9 ਬੰਦੇ ਲੱਗੇ ਪਏ ਆ ਜੱਦੋ ਜਹਿਦ ਨਾਲ ਨਿਕਲੀ ਪਈ ਅੱਜ ਸਾਰਿਆਂ ਦੀ। ਇੱਕ ਮੀਂਹ ਨਹੀਂ ਪੈਂਦਾ, ਬੱਦਲ ਇੱਥੇ ਨੂੰ ਆ ਕੇ ਦਿਖਾ ਕੇ ਇੱਧਰ ਲੰਘ ਜਾਂਦਾ ਫਿਰ।
ਲੱਗ ਗਿਆ ਬਾਈ। ਹਾਂ
ਬਾਕੀ ਹੁਣ ਅੱਗੇ ਵੀ
ਲੈ ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਬਾਕੀ ਇੱਧਰ ਇਲੈਕਟ੍ਰੀਸ਼ਨ ਸਾਡਾ ਸੁੱਖਾ।
ਠੀਕ ਆ ਜੀ।
ਰਹਿਣ ਦੇ, ਜਿਹਨੇ ਕਰਿਆ ਇੰਜਨ ਸਟਾਰਟ ਉਹੀ ਕਰਿਓ ਭੈਣ ਚੋ।
ਉਹ ਉਹਦੇ ਫਿਰ ਕੀ ਉਹਦੇ ਖਾਤਰ ਲੈਦਾ ਹੋ ਕੰਮ।
ਉਹ ਅੱਜ ਤਾਂ ਇੰਜਣ ਹੀ ਚਲਾਏ, ਤਾਂ ਇੰਜਣ ਹੀ ਚਲਾਏ ਇਸ ਤਾਂ
ਅਸੀਂ ਤਾਂ ਬਾਈ ਚਲਾਏ ਨਹੀਂ ਜਣਕਾ ਦੱਸ, ਕਹਿੰਦਾ ਜਿਹਨੇ ਇੰਜਣ ਸਟਾਰਟ ਕਰਿਆ ਹਾਂ ਉਹ ਕਰਿਓ ਕਹਿੰਦਾ।
ਲੋਕ ਲੜ ਕਰਿਆ ਜਾ ਕੇ।
ਉਹੀ ਤਾਂ ਗੱਲ ਆ।
ਫੇ ਕਰ ਲੈ ਜਾਂ ਤੂੰ ਹੀ ਤਾਂ ਹੀ ਸਟਾਰਟ ਕਰੇ, ਅਸੀਂ ਤਾਂ ਕਰਨੇ
ਉਧਰ ਉਹਨੂੰ
ਹਾਂ ਉਹੀ ਕਹਿ ਲੱਗਾ।
ਨਹੀਂ ਹੈਗੇ।
ਪੁੱਛ ਲੈ, ਉਹਦੇ ਜਿਹੜਾ ਬਲੌਗ ਲੱਗਿਆ ਬਣਾਉਣ, ਕੀਲੀ ਖੜੀ ਨਾ ਕਰਨ ਲੱਗ ਗਿਆ ਉਦੋਂ ਉਹਦੀ, ਮੈਂ ਕਿਹਾ ਬੰਦ ਕਰ ਦੇ।
ਹਾਂ ਮੈਂ ਕਰਦਾ ਸਟਾਰਟ।
ਉਹ ਲਿਆ ਦੇ ਯਾਰ ਡਰਿੱਲ ਤਾਂ ਕਰ ਕੋਲ ਨੂੰ ਸੁੱਕੇ, ਡਰਿੱਲ ਤਾਂ ਕਰ ਦੇ।
ਸਾਡੀ ਲਾਈਟ ਨਹੀਂ ਆਈ ਆ ਜਾਈ ਤੇ ਜਾਂਦੇ ਸਾਰੀ ਉਹਨਾਂ ਜਨਰੇਟਰ 'ਤੇ ਕੰਮ ਕਰਾਇਆ।
ਬਹੁਤ ਔਖਾ ਜੱਦੋ ਜਹਿਦ ਨਾਲ ਐਨ ਚੰਗੀ ਤਹਿ ਲਾ ਕੇ ਤਾਂ ਜਨਰੇਟਰ ਮੰਗਣਾ ਕਰਿਆ।
ਉਹ ਹੈਂਡਲ ਕਿੱਥੇ ਇਹਦਾ? ਹੈਂਡਲ ਆ ਪਿਆ ਬਈ ਪਾਸੇ ਵਾਲੇ ਨੇ ਦਿੱਲੀ ਜੋ ਲੱਗੇ ਨੇ।
ਉੱਥੇ ਹੀ ਪਿਆ ਹੋਣਾ।
ਦੋ ਬੇਸਾਂ ਦਾ ਕਰਤੇ, ਸਪੀਕਰ ਸਾਈਡਾਂ ਵਾਲੇ ਕਰਤੇ ਆ ਜੀ।
ਚਲੋ ਬਾਈ।
ਹਾਏ ਹਾਏ ਬਹੁਤ ਗਰਮ ਹੋ ਗਿਆ ਯਾਰ। ਦੇ ਦੇ ਡਰਿੱਲ ਬਾਈ।
ਲਓ ਜੀ ਬਾਈ ਤਿਆਰੀ ਆ ਪੂਰੀ ਐਨ।
ਕਾਹਦੀ ਤਿਆਰੀ ਆਪ ਕਰਨਾ ਪੈਂਦਾ ਅੱਗੇ ਉਰੇ।
ਉਹ ਇਹਨੂੰ ਆਏ ਫਿਰ ਆਪਣੇ ਬੰਦਿਆਂ ਪਰ ਮਾਣ ਹੁੰਦਾ ਵੀ ਇਹਨਾਂ ਨੇ ਆਪੇ ਫਿੱਟ ਕਰ ਲਿਆ ਜਿਹੜਾ।
ਲੈ ਇਹਦਾ ਜੱਦੇ ਨੇ ਆਇਆ ਮੈਂ ਕੁਛ ਨਹੀਂ ਕਰਿਆ ਪਿਆ ਤਾਂ ਉੱਕਣਾ ਹੀ ਪਿਆ ਟਰੈਕਟਰ।
ਹਲੇ ਸਾਡਾ ਇਲੈਕਟ੍ਰੀਸ਼ੀਅਨ ਵੀ ਇਹ ਤਾਰਾਂ ਪਾ ਲੀਆਂ ਇਹਨੇ ਬੈਠ ਕੇ।
ਜੱਦੋ ਜਹਿਦ ਕਰੀ ਬਾਈ ਬਹੁਤ।
ਹਾਂ ਉਹ ਇਹਨੂੰ ਉਹ ਵੀ ਲਾਉਣੇ ਆਪਾਂ ਨੇ ਉੱਲੂ ਜਿਹੇ ਹੁੰਦੇ ਜਿਹੜੇ।
ਗਾਣਾ ਨੇ ਸ਼ਾਮ ਬਣਾਣੇ ਆ, ਗੱਲ ਬਣਾ ਦੇਣੀ ਯਾਰ ਇੱਕ ਨੰਬਰ ਕੰਮ।
ਬਸ ਲਿਆਉਂਗੇ।
ਲੈ ਕੇ ਆਉਣਾ ਪੈਣਾ ਉਹ ਵੀ ਹਜੇ ਸਮਾਨ।
ਬਾਕੀ ਡੈਕ ਆ ਰੱਖਤਾ ਜੀ।
ਅੱਜ ਬਾਈ ਡੈਕ ਫਿੱਟ ਕਰਕੇ ਟਰੈਕਟਰ ਲੈ ਜਾਣਾ, ਛਤਰੀ ਤਾਰ ਦੇਣੀ ਇਹਦੇ ਕੋਲ ਵੀ ਆਪਣੀ ਸੀਲਿੰਗ ਕਰਦੇ ਭਾਈ।
ਹਾਂ ਬਸ ਬਸ ਬਸ।
ਇਹ ਕਹਿੰਦਾ ਸੀਲਿੰਗ ਐ ਹੋਣੀ ਨਹੀਂ, ਕਹਿੰਦਾ ਆਹ ਖਾਸਾ ਸਮਾਨ ਆ, ਕਹਿੰਦਾ ਲੋਟ ਨਹੀਂ ਆਉਣਾ ਇੱਕਣ
ਕਰਨੀ ਨਹੀਂ ਹੁਣ ਸੀਲਿੰਗ।
ਨਾ ਕਰਨੀ ਹੈਗੀ ਆ ਵੀ ਉਰੇ ਖੜਾਉਣਾ ਪੈਣਾ ਇਹ ਕੰਮ।
ਹਾਂ ਖੜਾ ਦੂੰਗੇ ਕੋਈ ਗੱਲ ਨੀ।
ਦੇਖਦੇ ਆ ਹੁਣ ਜਿਵੇਂ ਲੋਟ ਆਉਂਦਾ।
ਤੂੰ ਆ ਦੇਖ ਇੱਧਰ ਆ ਸਪੀਕਰ ਸਾਈਡਾਂ ਹੋ ਗਏ ਦੋ।
ਦੋ ਚਾਰ ਸਪੀਕਰ ਸਾਈਡਾਂ ਹੋ ਗਏ ਤੇ ਚਾਰ ਮੂਹਰੇ, 8 ਸਪੀਕਰ ਲਾਉਣੇ,
ਹਾਂ 8 ਸਪੀਕਰ ਹੋ ਗਏ, 4 ਬੇਸਾਂ ਹੋ ਗਈਆਂ, 4 ਬੇਸਾਂ ਲਾਤੀਆਂ।
ਚਾਰ ਬੇਸਾਂ ਵਾਲਾ ਕਰਤਾ।
ਆ ਭਾਈ ਡੈਕ ਪਿਆ ਉੱਪਰ, ਥੱਲੇ ਜਗ੍ਹਾ ਨਹੀਂ ਦੀ ਲੋਟ ਆਉਂਦੀ, ਫਿਰ ਸੀਗਾ ਉੱਪਰ ਰੱਖ ਪੇਟੀ ਦੇ,
ਹਾਂ ਹੁਣ ਇੱਕ ਵਾਰੀ ਸੈਟਿੰਗ ਕਰਕੇ ਰੱਖ ਪੇਟੀ ਪਰ ਵੀ ਜਗ੍ਹਾ ਬਹੁਤ ਔਖੀ ਬਣਾਈ, ਪੇਟੀ ਪਰ ਵੀ ਜਗ੍ਹਾ ਬਹੁਤ ਔਖੀ ਬਣਾਈ,
ਇੱਕ ਵਾਰ ਸੈਟਿੰਗ ਕਰਕੇ ਰੱਖ। ਹਾਂ ਮੈਂ ਤਾਂ ਆਪ ਉਹੀ ਕਹਿੰਦਾ, ਮੈਂ 12 ਲੱਖ ਰੁਪਇਆ ਵੀ ਲਾਤਾ, ਡੈਕ ਨੂੰ ਜਗ੍ਹਾ ਨਹੀਂ ਹੈਗੀ ਰੱਖਣੇ ਨੂੰ
ਇੱਕ ਬਾਈ ਕਹਿੰਦਾ ਉਰੇ ਖੜਾ ਕਰ ਦੋ, ਕਮੈਂਟ ਆਇਆ ਵਾ ਤਾਂ ਹਾਂ ਪੈਰਾਂ ਦੇ ਉੱਪਰ ਨੂੰ।
ਮੂਰੇ ਨਹੀਂ।
ਮੈਂ ਕਿਹਾ ਫਿਰ ਚਾਰਜਰ ਵਾਲਾ ਔਖਾ ਹੋ ਜਾਣਾ ਦੂਆ।
ਹਾਂ ਉੱਥੇ ਨਹੀਂ ਲੋਟ ਆਉਣਾ। ਆਹ ਠੀਕ ਹੈ, ਨਾਲੇ ਓਲੇ 'ਚ ਪਤਾ ਵੀ ਨਹੀਂ ਲੱਗਣਾ
ਸਾਰਾ ਯਾਰ ਉੱਪਰ ਹੀ ਹੋ ਗਿਆ, ਤਾਰ ਤਾਂ ਕੋਈ ਆਈ ਨਹੀਂ ਉੱਪਰ ਆ ਵੀ ਸਾਰੀਆਂ ਤਾਰਾਂ ਉੱਪਰ, ਥੱਲੇ ਕੋਈ ਜਾਲ ਨਹੀਂ ਹੈਗਾ।
ਸਾਰੀ। ਹਾਂ ਬਾਕੀ ਸਾਰੀ ਬੈਰਿੰਗ ਬਾਈ ਸਿਰੇ ਦੇ ਪੱਧਰ ਤੇ ਨਵੀਂ ਚੱਕ ਕੇ ਲਿਆਂਦੀ ਆ, ਟਰੈਕਟਰ ਵਾਲੀ ਪਰ ਕੋਈ ਛੇੜਖਾਨੀ ਕੋਈ ਨਹੀਂ ਕਰੀ,
ਜਿਹੜੀ ਲਾਈ ਵੀ ਉਹਨੂੰ ਫਿਊਜ਼ ਲਾਈਨ ਲੱਗ
ਉਹਨੂੰ ਫਿਊਜ਼ ਲਾਤੇ। ਕੰਮ ਇੱਕ ਨੰਬਰ ਕਰਿਆ ਇਲੈਕਟ੍ਰੀਸ਼ਨ ਨੇ ਸਾਡੇ ਨੇ।
ਉਹ ਦੇ ਦੇ ਬਾਈ ਡਰਿੱਲ।
ਯਾਰ ਆ ਕੇ ਹੀ ਡਰਿਲ ਉਹ ਆ।
ਬਾਈ ਲਿਆਈ ਚੱਕ ਕੇ।
ਲਿਆ ਦੇ ਯਾਰ।
ਜਨਰੇਟਰ ਉਈਓ ਚਲਾਇਆ ਵਾ ਜੱਦਾ।
ਹੋਰ ਯਾਰ, ਮੈਂ ਤਾਂ ਹੈਰਾਨ ਆ ਬੰਦਿਆਂ ਤੇ। ਜਿੰਨੇ ਬੰਦੇ ਉਨੀ ਆਲਝੇ ਫਿਰਦੇ। ਤੁਸੀਂ ਉਹ ਫਿਰਦੇ ਆ ਅਲਝੇ ਵੇ, ਤੁਹਾਨੂੰ ਆਏ ਤਾਂ ਨਹੀਂ ਵੀ ਸਮਾਨ ਫੜਾ ਦੀ।
ਦੱਸ ਕਿਆ ਕਰਨਾ?
ਸਮਾਨ ਫੜਾਉਣਾ ਮੈਂ ਤਾਂ ਪੂਰੇ ਤੋਂ ਤੇ ਆਉਣਾ ਨਹੀਂ ਕਿਆ।
ਉਹ ਉੱਤੇ ਪਹਿਲਾਂ ਆਤਾ ਲਵਾ ਸਾਹਿਬਜੋਤ, ਆ ਮੂਰੇ ਵਾਲੀ ਆਹ ਇੱਥੇ ਜਿਹੜੀਆਂ ਟੇਪਰ ਲੱਗਣੀ।
ਇਹ ਤਾਂ ਬਾਅਦ ਚ ਫਿੱਟ ਹੋਣੀ ਆ।
ਹਾਂ,
ਇਹਦਾ ਸਪੀਕਰ ਆ, ਸਪੀਕਰਾਂ ਦੀ ਉਰੇ ਤਾਰਾਂ ਲਾ ਕੇ ਉੱਥੇ ਲਾ ਦੇਣੀ ਆ।
ਉਹ ਪਲੱਗ ਆ ਉਹਨੂੰ ਵੀ ਤਾਰਾਂ ਨੂੰ, ਸਪੀਕਰਾਂ ਨੂੰ।
ਤੇ ਉਹੀ ਕਹਿਣਾ।
ਉਹ ਵੀ ਲਿਆ ਬਿੱਟੂ ਦਾ।
ਉਹ ਪੇਟੀਆਂ ਤਿਆਰ ਹੋਣੀਆਂ ਬਾਈ ਨਾਲ ਦੀ ਨਾਲ। ਤੇ ਇੱਕ ਉਹ ਅੰਦਰ ਲੱਗਿਆ ਵਾ ਉੱਥੇ।
ਸਾਰੇ।
ਆਹ ਬੰਦਾ ਮੇਨ ਆ, ਆਹ ਬੰਦਾ ਮੇਨ ਆ ਰਾਮਗੜ੍ਹੀ ਦਾ। ਖਿਜਿਆ ਪਿਆ ਅੱਜ ਵੀ ਜਨਰੇਟਰ ਚਲਵਾ ਲਿਆ ਇਹਨਾਂ ਦੇ। ਚੱਲ ਪਈ, ਚੱਲ ਪਈ ਹੈ ਸਾਹਿਬਜੋਤ।
ਹੋਰ
ਮੈਂ ਲੂਸਿਆ ਪਿਆ ਵੀ ਜਨਰੇਟਰ ਪਰ ਕੰਮ ਕਰਾ ਰਹੇ ਆ।
ਆਉਂਦੀ ਸਾਰੇ ਮੰਗਾ ਲਏ ਜਦੇ ਮੈਂ ਤਾਂ ਗਲ ਪੈ ਗਿਆ, ਮੈਂ ਕਿਹਾ ਐ ਨਹੀਂ ਕੰਮ ਚੱਲਣਾ ਪੁੱਤ।
ਹਾਂ, ਬੈਠ ਤੇਰਾ ਹੋ ਗਿਆ। ਬੈਗ ਕੱਢ ਲੈ, ਬੈਗ ਬੈਗ ਬੈਕ। ਆ ਹੁਣ ਕਿਆ ਕਹਿੰਦੇ, ਕੋਚ ਸਾਹਿਬ ਆਪ ਮੂਹਰੇ ਹੋਏ ਆ। ਹੈ ਹੈ ਵੀ ਉਹ ਤਾਂ ਕੋਚ ਸਾਹਿਬ ਆਪ ਮੂਹਰੇ ਹੋਏ ਆ ਬੈਠੇ ਇੱਧਰ।
ਹਾਂ,
ਉਹ ਬਾਈ ਬੰਦਾ ਬੁਲਾਉਣਾ ਪੈ ਗਿਆ ਯਾਰ।
ਹੈ ਜੀ, ਉਹ ਤਾਂ ਆਪਣਾ ਲਿਖੀ ਜਾਈ ਬਾਈ ਹਿਸਾਬ ਕਿਤਾਬ ਫੀਡਿੰਗ ਵਾਲਾ ਵੀ ਕਿਆ ਕੁਛ ਹੈ।
ਆਵੇ ਬੰਦਾ। ਆ ਹਿਸਾਬ ਨਾਲ ਤਾਂ ਸਾਡੇ ਬਹੁਤ ਸਾਲ ਖੜਾ ਇਹਦੇ ਬਾਅਦ।
ਹਾਂ, ਫਰੀ ਫਰੀ ਹੋ ਜਾਣਾ ਆਪਣਾ ਬਾਬਾ ਆਹ ਸਾਰਾ ਕੁਝ ਜੁਗਾੜ, ਸਾਰਾ ਕੁਝ ਤਾਂ ਅਸੀਂ ਫਿੱਟ ਕਰਿਆ।
ਕਿਆ ਚਾਹੀਦਾ? ਮੇਰੇ ਵੀ ਨਹੀਂ ਹੈਗਾ ਟੇਪ ਰੋਲ।
ਉਹ ਹੈ ਸਨੀ।
ਓ ਯਾਰ, ਬੈਗ ਕਿੱਧਰ ਨੂੰ ਉਹਨੂੰ ਵਿੱਚ ਲਾ ਕੇ ਦੇਖ ਇੱਧਰ ਨੂੰ ਆਏ ਆ। ਬਾ ਪਿੱਛੇ ਦੇ ਦੋ।
ਹਾਂ, ਆਹ ਖਾ ਕੇ ਦੇਖ ਤੁਸੀਂ ਕਿੰਨੇ ਮਿੰਟ ਚ ਆਏ ਆ। ਸਪੀਕਰ ਚਾਰੇ ਚਲਾਤੇ।
ਮਾੜੇ ਜਿਹੇ ਚਲਾ ਕੇ ਤਾਂ ਦਿਖਾ ਦੇ।
15 ਮਿੰਟ ਚ ਆਹ ਚਲਾ ਦੇਣਾ ਬਸ, 15 ਮਿੰਟ ਦਾ ਕੰਮ ਆ।
ਉਹ ਚੱਲ ਪਏ, ਮਾੜਾ ਚਲਾ ਕੇ ਦਿਖਾਈ, ਚਲਾ ਕੇ ਤਾਂ ਦਿਖਾ ਦੇ ਮਾੜਾ ਜਿਹਾ।
ਹਾਂ, ਬੇਸਾਂ ਵੀ ਸਭ ਕਰਤੀਆਂ। 2 ਮਿੰਟ ਦੇ ਦੇ ਬਸ, ਆਹ ਕਰ ਦਵਾਂ ਯਾਰ।
10, 11।
ਐਂ ਸਭ
ਫਿਰ ਇਹਦੇ ਕੋਲ ਕਾਹਨੂੰ ਆਏ ਤੇ ਘਰੇ ਫਿੱਟ ਕਰ ਲੈਣਾ ਤਾਂ ਚੱਕ ਲੈਣੀ ਦੀ ਪੇਟੀ ਸਾਰੀ।
ਫੀਡਿੰਗ ਮੈਂ ਹੀ ਕਰਦਾ ਜੀ, ਪੁੱਛ ਲੈ ਜਿੱਦਾਂ ਸਭ ਤੇ ਇਹ ਡੱਕ ਕੇ ਨਹੀਂ ਲਾਉਂਦਾ ਤਾ। ਮੈਂ ਕਿਹਾ ਡਰਦਾ ਕਾਹਤੇ ਆ? ਮੈਂ ਕਿਹਾ ਅਸੀਂ ਬਾਈ ਬਥੇਰੇ ਆਪ ਹੱਥ ਬੰਨੇ ਮਾਰੇ ਪਏ ਆ।
ਹੂੰ,
ਇਹਨੇ ਪਹਿਲਾਂ ਗੱਲ ਡੱਕ ਲਾਇਆ ਤਾਂ ਸੱਚ
ਬਾਈ ਗੁਰੂ ਆ ਮੇਰਾ ਇਹ।
ਮੰਨਦਾ। ਇਹ ਡਰਦਾ ਤਾਂ ਕਹਿੰਦਾ ਲੈ ਸੜ ਜੂ, ਆਏ ਹੋ ਜੂ। ਅੱਜ ਮੁੰਡਾ 8-8 ਬੇਸਾਂ ਲਾਉਣ ਨੂੰ ਤਿਆਰ ਆ।
ਇਹ ਫਿਰ ਰਾਮਗੜ੍ਹੀ ਆ, ਇਹ ਰਾਮਗੜ੍ਹੀ ਆ। ਦੇਖੋ ਜੀ, ਰੇਟ ਵੀ ਬੰਦੇ ਦਾ ਜਾਇਜ਼ ਆ, ਆਪਾਂ ਐਵੇਂ ਕਹੀਏ।
ਰੇਟ ਦੀ ਤਾਂ ਗੱਲ ਹੈ ਹੀ ਆ, ਤਾਂ ਹੀ ਨਹੀਂ ਰੁਕਦਾ।
ਹਾਂ
ਨਹੀਂ ਤਾਂ ਅੱਗਾ ਇੰਨਾ ਮੈਂ ਕਿਹਾ ਲੱਤਾਂ ਟਰੈਕਟਰ ਇੰਨੀ ਛੇਤੀ ਲੱਗਣਾ ਹੀ ਨਹੀਂ ਤਾਂ।
ਆ
ਵਾਹ, ਅਗਲੇ ਨੇ ਲੱਖ 1.5 ਲੱਖ ਬਣਾ ਦੇਣਾ ਤਾਂ।
ਸਾਡੇ ਨਾਲ ਤਾਂ ਮੋਹ ਪਿਆਰੇ ਆ ਬਸ।
ਅਰਦਾਸ ਕਰ ਦੇਣੀ ਬਾਅਦ ਵਾ ਵੀ ਚੜ੍ਹਦੀ ਕਲਾ ਚ ਰਹੇ ਕੰਮ ਤੇਰਾ ਹੈ ਵੀ ਉਹਦਾ।
ਪਹਿਲੀ ਤਾਂ ਲੋਕ ਕਹਿੰਦੇ ਆ ਵੀ ਉਹਨਾਂ ਦਾ ਕੰਮ ਤਾਂ ਫ੍ਰੀ ਖਾਤੇ 'ਚ ਹੁੰਦਾ ਹੁਣ।
ਆਹ ਦੇਖ ਲੈ।
ਦੱਸ ਯਾਰ, ਮੇਰੀ ਗੱਲ ਸੁਣ, ਅੱਜ ਵੀ ਆਪਾਂ ਯਾਰ ਦੋਸਤ ਆ। ਉਹ ਤੂੰ ਮੇਰਾ ਬਈ ਟਰੈਕਟਰ ਲੈ ਕੇ ਜਾਵੇਂ, ਤੂੰ ਤੇਲ ਪਵਾਉਂਗਾ?
ਉਹ ਤਾਂ ਹੈ ਉਹ।
ਹੁਣ ਮੈਂ ਤੇਰੀ ਚੀਜ਼ ਲੈ ਕੇ ਮੈਂ ਪਵਾਉਣਾ।
ਹਾਂ।
ਆਈਂ ਹੁੰਦਾ, ਆਈਂ ਵੀ ਇੰਨਾ ਥੋੜਾ ਵੀ ਇੱਕ ਦੂਜੇ ਚਲਾਈ ਆ। ਹੁਣ ਮੈਂ ਇਹਦੇ ਕੋਲ ਆਉਂਦਾ ਇਹਦਾ ਬਾਈ ਯਾਰ ਰੁਜ਼ਗਾਰ ਆ। ਕੰਮ ਆ, ਮੈਂ ਫ੍ਰੀ ਥੋੜੀ ਕਰਾਉਂਗਾ।
ਉਹ ਤਾਂ ਹੈ ਉਹ ਆ।
ਲੋਕ ਪਤਾ ਨਹੀਂ ਕਹੀ ਸੋਚ।
ਕਹਿ ਲੈਂਦੇ, ਤੈਨੂੰ ਕਿਆ ਏ?
ਕਹਿਣ ਨੂੰ ਤਾਂ ਕਹੀ ਜਾ।
ਤੇ ਤੈਨੂੰ ਇੱਧਰ, ਓਏ, ਤੂੰ ਇੱਧਰ ਨੂੰ ਮੂੰਹ ਕਰ, ਤੈਨੂੰ ਪੈਸੇ ਦਿੰਦੇ ਅਸੀਂ?
ਬਹੁਤ।
ਫੇਰ?
ਪੈਸੇ ਪੂਰੇ ਮਿਲਦੇ ਆ।
ਪੂਰੇ ਪੈਸੇ ਦਿੰਦੇ ਆ।
ਦੇਖ, ਪੈਸਿਆਂ ਦੀ ਗੱਲ ਨਹੀਂ ਹੈਗੀ। ਜਿੱਥੇ ਬੰਦੇ ਨੇ ਜਿਵੇਂ ਹੁਣ ਇੱਕ ਵਾਰੀ ਕੰਮ ਕਰਾਉਣਾ, ਉਹ ਬੰਦੇ ਦਾ ਪਹਿਲੀ ਫਿੱਟੇ ਪਤਾ ਲੱਗ ਜਾਂਦਾ ਵੀ ਇਹਨੇ ਇੱਕ ਵਾਰੀ ਉਹ ਕੰਮ ਕਰਾਉਣਾ। ਸਮਝ ਗਿਆ? ਹੁਣ ਤੁਸੀਂ ਆ, ਤੁਸੀਂ ਹੁਣ ਬਾਰ-ਬਾਰ ਆਉਣਾ, ਤੁਸੀਂ ਕਿੰਨੇ ਟਰੈਕਟਰ ਦਵਾਏ ਮੈਨੂੰ?
ਉਹ ਤਾਂ ਹੈ ਹੀ ਉਹ ਆ।
ਉਹੀ ਤਾਂ ਗੱਲ ਆ।
ਬੰਦੇ ਬਾਈ ਆ
ਟਰੈਕਟਰ ਹਲੇ ਹੋਰ ਤਿਆਰ ਖੜੇ, ਕੋਈ ਨਾ ਟੈਨਸ਼ਨ ਨਾ ਲੈ ਤੂੰ।
ਓਏ।
ਦੋ ਟਰੈਕਟਰ ਤੇ ਹੋਰ ਕਰਾਉਣੇ ਹਲੇ ਮੈਂ, ਬੁਕਿੰਗ ਹੋਈ ਹੋਈ ਤੁਹਾਨੂੰ ਦੱਸਾਂ। ਹਾਂ, ਇੱਕ ਗੁਲਾਬ ਬਾਈ ਵਾਲਾ, ਇੱਕ ਹੋਰ ਆ ਰਿਸ਼ਤੇਦਾਰ ਦਾ।
ਦੇਖ, ਕਦੇ ਤੇ ਅਸੀਂ ਕੰਮ ਦਵਾਇਆ ਬਈ ਇਹਨੇ ਤੋਂ, ਠੀਕ ਆ, ਬਾਕੀ ਤੇਰੇ ਕੋਲ ਆਪ ਵੀ ਆਉਂਦਾ ਹੀ ਆ। ਕਦੇ ਅਸੀਂ ਤੈਨੂੰ 10 ਰੁਪਏ ਕਮਿਸ਼ਨ ਤੋਂ ਦੇਣਾ, ਵੀ ਕਦੇ ਵੀ ਕਹਿ ਦੇ ਵੀ ਤੁਹਾਡੇ ਚ ਘੱਟ ਕਰ ਲਈ।
ਹਾਂ, ਕਦੇ ਨਹੀਂ ਕਰਿਆ।
ਜਦ ਮੈਂ ਆਪ ਨਹੀਂ ਲੈਂਦਾ, ਮੈਂ ਤਾਂ ਤੁਹਾਨੂੰ ਕਿਵੇਂ ਦੇ ਦੂੰਗਾ?
ਉਹ ਤਾਂ ਹੈ ਉਹ।
ਨਹੀਂ, ਅਗਲਾ ਕਰਦਾ ਫਿਰ ਵੀ।
ਯਾਰ, ਬਹੁਤ ਦੁਨੀਆ ਕਰਦੀ ਆ, ਆਹੀ ਕੁਛ ਕਰਦੀ ਆ ਦੁਨੀਆ।
ਪਰ ਆਪਣਾ ਇਹ ਕੋਈ ਕੰਮ ਨਹੀਂ ਹੈਗਾ।
ਪਰ ਇਹੋ ਜਿਹੇ ਕੰਮ ਥੋੜੀ ਦੇਰ ਹੀ ਚੱਲਦੇ ਆ।
ਉਹ ਤਾਂ ਹੈ ਉਹ।
ਹੁਣ ਜੇ ਮੈਂ ਤੈਨੂੰ ਕਹਾਂ ਮੈਂ ਬਣਿਆ ਬਣਾਇਆ ਸੈੱਟ ਚੱਕ ਕੇ ਲਿਆ ਕੇ ਤੈਨੂੰ ਸਾਰਾ ਫਿੱਟ ਕਰ ਦੇਵਾਂ, ਲਿਆ ਬਾਈ ਮੈਨੂੰ ਵਿੱਚੋਂ 5000 ਬਚ ਬਚ ਆ।
ਉਹ ਤਾਂ ਹੈ ਉਹ। ਹੁੰਦੇ ਆ, ਬਥੇਰੇ ਹੁੰਦੇ ਸੈੱਟ ਐ ਫਿੱਟ।
ਏਦਾਂ ਦੇ।
ਸਾਡੇ ਤਾਂ ਬਾਈ 4 ਦਿਨ ਹੋ ਗਏ ਟਰੈਕਟਰ ਖੜੇ ਨੂੰ, ਅੱਖਾਂ ਸਾਹਮਣੇ ਤਿਆਰੀ ਹੋ ਰਹੀ ਸਾਰੀ। ਨਹੀਂ ਤਾਂ ਇੱਕ ਦਿਹਾੜੀ ਦਾ ਕੰਮ ਤਾਂ ਹੈ ਫਿੱਟ ਕਰਨਾ ਸਾਰਾ ਦਿਹਾੜ।
ਜੇ ਕਿਤੇ ਹੋਰ ਕੋ ਜਾਂਦਾ ਨਾ, ਉਹਨੇ ਕੱਦਾ ਫਿੱਟ ਕਰ ਦੇਣਾ।
ਉਹ ਤਾਂ ਹੋਣਾ ਹੀ ਤਾਂ ਹੈ ਫਾਇਦਾ ਉਹਦਾ। ਮੈਂ ਤਾਂ ਟਾਈਮ ਲੱਗਦਾ ਵੀ ਆਪ ਤਿਆਰ ਹੋਇਆ ਵਾ ਸਾਰਾ ਕੁਝ।
ਜੇ ਕਿਤੇ ਹੋਰ ਕੋ ਜਾਂਦਾ, ਇਹ ਕੱਦਾ ਫਿੱਟ ਕਰ। ਹਾਂ। ਹੁਣ ਮੈਨੂੰ ਪੇਟੀ ਵੀ ਆਪ ਬਣਾਈ ਪਈ ਆ, ਆਹ ਪੇਪਰ ਦੇਖ।
ਹਾਂ।
ਹੈਗੀ ਫੁੱਲ ਹੈਵੀ ਪੇਪਰ ਆ।
ਓਏ, ਆ ਕੱਪ ਟਾਈਟ ਕਰ ਦੂੰ?
ਫੁੱਲ ਟਾਈਟ ਕਰ ਦੇ।
ਬਾਕੀ ਬਾਈ ਕੰਟੈਕਟ ਕਰਿਓ ਜਰੂਰ, ਰਾਮਗੜ੍ਹੀਆ ਆਓ ਦੇਖੋ ਉਧਰ। ਆਪਣੇ ਥਰੂ ਗੱਲ ਕਰਨੀ, ਆਪਣੇ ਥਰੂ ਕਰਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਬਾਕੀ ਬਾਈ ਪੁੱਠੇ ਦੇ ਫਿਟਿੰਗ ਕਰੀ ਆ।
ਆ ਮੁੰਡਾ ਇਹ ਤਾਂ ਦਿਖਾਤਾ ਮੈਂ ਵੀ ਇਹ ਬੰਦਾ ਸਾਡਾ ਬਹੁਤ ਘੈਂਟ ਆ ਖੜਾ।
ਬਾਈ ਜੇ ਵਿਹਲੇ ਕਿਸੇ ਨੇ ਗੱਡੀਆਂ ਦਾ ਕੰਮ ਕਰਾਉਣਾ।
ਹਾਂ, ਇਹਦੀ ਬਾਈ ਇਲੈਕਟ੍ਰੀਸ਼ੀਅਨ ਦੀ ਦੁਕਾਨ ਹੈ ਮੁੰਡੇ ਦੀ।
ਸਾਰਾ ਕੰਮ ਕਰਦਾ ਗੱਡੀਆਂ ਦਾ।
ਬਸ ਫਿਰ।
ਵਧੀਆ।
ਗੱਡੀਆਂ ਦਾ, ਏਸੀਆਂ ਦਾ।
ਇਹ ਇਲੈਕਟ੍ਰੀਸ਼ੀਅਨ ਆ ਬਾਈ ਮੁੰਡਾ ਆਪਣਾ।
ਏਸੀਆਂ ਦਾ ਕਰਦਾ, ਦੂਏ ਏਸੀ ਨਹੀਂ ਬਾਈ।
ਹਾਂ, ਗੱਡੀਆਂ ਵਾਲੇ ਏਸੀ, ਗੱਡੀਆਂ ਵਾਲੇ। ਵਾਹ, ਠੀਕ ਹੈ।
ਇਲੈਕਟ੍ਰੀਸ਼ੀਅਨ ਦਾ, ਬਾਕੀ ਟਰੈਕਟਰਾਂ ਟਰੂਕਟਰਾਂ ਦਾ ਪਤਾ ਹੀ ਹੈ ਤੁਹਾਨੂੰ।
ਬਸ ਜੀ ਬਸ।
ਉਹ ਤੇ ਇੱਕ ਨਹੀਂ ਲੱਗਾ ਹੋਇਆ ਤੇ।
ਕਿੱਦਾਂ ਲੱਗਿਆ ਵਾ ਉਹ?
ਉਹ ਸਾਡੇ ਵੈਲਡਿੰਗ ਵਾਲਾ ਵੀ ਉਹ ਦੇ ਤਾਂ ਫਿਰ।
ਚਲੋ ਜੀ ਬਾਈ, ਟੇਪਰ ਵੀ ਕਰਤੀ ਫਿੱਟ।
ਲੋ ਬਾਈ, ਟੇਪਰ ਫਿੱਟ ਹੋ ਗਈ ਵੀ। ਬਾਕੀ ਸੰਨੀ ਹਲੇ ਚੱਲਦਾ ਹੌਲੀ ਹੌਲੀ ਉਹ ਕੰਮ।
ਇਹ ਥੋੜਾ ਢਿੱਲਾ ਯਾਰ।
ਯਾਰ ਬਰੀਕੀ ਕੰਮ ਆ ਜ਼ਿਆਦਾ ਨਾ ਇਹ, ਟਾਈਮ ਲੱਗਦਾ ਇਹਨੂੰ।
ਜ਼ਿਆਦਾ ਤਾਂ ਬਰੀ ਟਾਈਮ ਲੱਗਦਾ, ਟਾਈਮ ਲੱਗਦਾ ਕੰਮ ਨੂੰ।
ਹੈਂ, ਹਾਂ ਟਾਈਮ ਲੱਗਦਾ ਜ਼ਿਆਦਾ।
ਇਹ ਤਾਂ ਕੰਮ ਨੂੰ ਖੁੱਲਾ ਟਾਈਮ ਚਾਹੀਦਾ।
ਖੁੱਲਾ ਐ ਵੀ ਨਹੀਂ ਚਾਹੀਦਾ ਵੀ ਹਾਂ ਅੰਦਰ ਬੈਠੇ ਰਹੋ।
ਹਾਂ ਵੀ ਹੁਣ ਮਹੀਨਾ ਖੜਾ ਕੇ ਰੱਖ ਦੇ, ਮਹੀਨਾ ਵੀ ਖੁੱਲਾ ਟਾਈਮ ਚਾਹੀਦਾ ਵੀ ਸਾਨੂੰ ਮੰਗਵਾ।
ਇੰਨਾ ਮੈਨੂੰ ਕੰਮ ਕਰਨ ਦਾ ਚਾਅ ਨਹੀਂ ਜਿੰਨਾ ਮੈਂ ਟਰੈਕਟਰ ਘਰ ਨੂੰ ਲੈ ਕੇ ਜਾਣ ਦਾ।
ਹਾਂ
ਹਾਂ ਤਾਂ ਹੀ ਜ਼ਿਆਦਾ ਚੱਕਰ ਦਾ ਏ।
ਅੱਜ ਮੈਂ ਤਾਂ ਹੀ ਲਾ ਰਿਹਾ ਵੀ ਡੈਕ ਲਾ ਕੇ ਲੈ ਕੇ ਜਾਣਾ ਘਰ ਨੂੰ।
ਹਾਂ ਆ ਤਾਂ ਪਿੰਡ ਨੂੰ ਜਾਣਾ ਇਹ।
ਨਾ, ਅੱਜ ਅਸੀਂ ਤਾਂ ਪਿੰਡ ਨੂੰ ਲੈ ਜਾਣਾ।
ਪਿੰਡ ਨੂੰ
ਹਾਂ ਅਸੀਂ ਉਈਓ ਨਹੀਂ ਬੈਠੇ ਹੈਗੇ ਤੇਰੇ ਕੋਲ।
ਆਉਂ ਹੀ ਜੀਭ ਕਢਾਉਣ ਲੱਗੇ ਵੇ ਗਰਮੀ 'ਚ।
ਹਾਂ ਤਾਂ ਪਿੰਡ ਨੂੰ ਜਾਣਾ ਇਹ, ਕੱਲ ਨੂੰ ਬਾਜਰਾ ਬੂਜਰਾ ਬੀਜ ਕੇ ਫਿਰ ਲਿਆਉਂਗਾ।
ਫਿਰ ਪਰਸੋਂ ਨੂੰ ਆਈ ਚੌਥੇ ਪੰਜਵੇਂ ਛੇਵੇਂ ਨੂੰ।
ਲੈ ਕੰਮ ਕਰਦੇ ਸਿੱਧਾ ਹੋ ਕੇ।
ਉਹ ਫਿਰ ਐਤਵਾਰ ਨੂੰ ਆ ਜੀ ਵਿਹਲਾ ਹੋ ਕੇ।
ਫੇਰ ਕਿਆ ਹੋ ਗਿਆ ਐਤਵਾਰ ਨੂੰ ਇਹਨੇ ਕਿਹੜਾ ਛੁੱਟੀ ਕਰਨੀ।
ਐਤਵਾਰ ਨੂੰ ਲਾ ਦਿਓ
ਨਾਲੇ ਇਹਨੇ ਕੁਝ ਨਹੀਂ ਕਰਨਾ ਯਾਰ, ਤੂੰ ਇਹਨੇ ਨਿਬੇੜ
ਯਾਰ ਉਈਓ ਕਰੀ ਜਾਂਦਾ ਕੰਮ, ਨਿਬੇੜ ਕੇ ਪਰੇ ਕਰ।
ਪਰਸੋਂ ਤੱਕ ਕੰਮ ਖੜਾ ਖੜਾ ਦੋ ਹੁਣ ਤਾਂ ਕਹਿੰਦਾ ਪਰਸੋਂ ਤੱਕ ਕੰਮ।
ਪੱਕਾ। ਹੁਣ ਕਹਿ ਤਾ ਬਲੌਗ ਬਣਦਾ, ਇਹਨੇ ਕਹਿਤਾ
ਪਰਸੋਂ ਨੂੰ ਟਰੈਕਟਰ ਨਾ ਦਿੱਤਾ ਨਾ,
ਜੇ ਪਰਸੋਂ ਦੇ ਚੌਥੇ ਬਾਈ ਲੈ
ਤੈਨੂੰ ਪਰਸੋਂ ਤੈਨੂੰ ਕਿਹਾ ਹੋਇਆ ਹੈ
2 ਤਰੀਕ ਦਿੱਤੀ ਵੀ ਆ, 2 ਤਰੀਕ ਬਸ 2 ਤਰੀਕ 2
ਪਰਸੋਂ ਦੋਏ ਆ।
ਤਿੰਨ ਦੁਪਹਿਰ ਤੱਕ ਵੀ ਹੋ ਸਕਦਾ ਕੰਮ।
ਆ ਦੇਖਿਓ।
ਆਹ ਦੇਖ
ਅੱਧੀ ਅੱਧੀ ਦਿਹਾੜੀ ਵੱਧ ਸਕਦੀ ਆ।
ਆ ਕਿਆ ਗੱਲ ਹੋਈ ਦੇਖ ਲੈ।
ਇੱਧਰ ਦੇਖ ਲੈ, ਸਾਫ ਮੁੱਕਰਦਾ ਤੂੰ,
ਹਾਂ
ਆ ਚਾਬੀ ਦਾ ਸਾਲੇ ਦੰਦ ਹੁਣ ਕਰ ਦੇਣੇ
ਵੀਡੀਓ ਬਣਦੀ ਇੱਧਰ।
ਚਲੋ ਜਾਣਾ ਅੱਧੀ ਦਿਹਾੜੀ ਵੱਧ ਸਕਦੀ ਆ।
2 ਦਿਨ ਹੋਰ ਖੜ ਗਿਆ ਉਰੇ, ਬਾਪੂ ਨੇ ਟਰੈਕਟਰ ਪਛਾਣਨੇ ਤੇ ਹਟ ਜਾਣਾ, ਉਹਨੇ ਕਹਿਣਾ ਟਰੈਕਟਰ ਬਣਾਈ ਆ ਇਹ।
ਇਹਨੇ ਨਾ ਨਾ
ਨਾ। ਉਹਨੇ ਕਹਿਣਾ
ਹਾਂ ਕਹੇਗਾ ਕੱਪੜਾ ਮਾਰਨਾ ਇਹਦੇ।
ਤੋ ਆ ਕੇ ਦਊਂਗਾ ਤੁਹਾਨੂੰ।
ਨਾ ਨਾ, ਉਹਨੇ ਐਂ ਕਹਿਣਾ ਯਾਰ ਆਪਾਂ ਟਰੈਕਟਰ ਲੱਤਾ ਤਾਂ ਉਹ ਕਿੱਥੇ ਗਿਆ।
ਹਾਂ
ਤਾਂ ਨਹੀਂ ਨਹੀਂ ਤੋ ਆ ਕੇ ਦਊਂਗਾ। ਲਵਲੀ ਨੇ 200 ਰੁਪਇਆ ਲੈਣਾ ਧੋਣ ਦਾ, ਉਹ ਵੀ ਮੈਂ ਤੁਹਾਡੇ ਖਾਤੇ 'ਚ ਚੜਾ ਦੇਣਾ।
ਆਹਾ ਹਾਂ ਆਹ ਕੰਮ ਦਾ ਜਿਹੜਾ ਆਹ ਉੱਪਰ ਉਹਦੇ ਨਾਲ ਸੈੱਟ ਹੋ ਜੂਗਾ ਇਹ।
ਇਹ ਤਾਂ ਕੋਈ ਚੱਕਰ ਨਹੀਂ, ਇਹ ਤਾਂ ਜਾਂ ਫਰੇਮਾਂ ਲੱਗਣੀਆਂ ਫਿਰ ਸੈੱਟ ਹੋ ਜਾਣਾ।
ਬਸ ਠੀਕ
ਨਟ ਵੱਜਣਾ ਫੇਰ ਬਾਅਦ
ਉਹ ਜਨ ਉਹ ਚੱਕ ਲੈ ਸਪੀਕਰ ਯਾਰ,
ਜ਼ਿਆਦਾ ਨਾ ਕਦੀ ਕਿਤੇ ਉਹ ਤੇਰਾ ਹੋ ਜਾਵੇ
ਵੀਰ ਜੀ ਨਾਟ ਨਾ ਗਿਰ ਜਵੇ ਅੰਦਰ।
ਬੇਸਨ ਦੇ ਬਾਅਦ ਲੱਗਣਾ
ਯਾਰ। ਇਹ ਤੁਸੀਂ ਚੂੜੀ ਵਾਲਾ ਨਟ ਪਾਉਣਾ ਤਾਂ ਸਨੀ,
ਮੈਂ ਤੇਰੇ ਕਸੋਂ ਮਾਰਨੇ ਦੇਖ ਲਾ।
ਲੌਕ ਵਾਲਾ ਨਟ ਲਿਆਉਣਾ ਯਾਰ।
ਲੋਕ ਨਟ ਪਾਉਣਾ ਦਾ ਯਾਰ, ਗਲਤੀ ਹੋ ਗਈ।
ਲੋਕ ਨਟ ਹੈ ਹੀ ਨਹੀਂ ਇਹਨਾਂ ਦੇ ਨਹੀਂ ਆਉਂਦੇ।
ਫਿਰ ਢਿੱਲਾ ਤਾਂ ਨਹੀਂ ਹੋਊਗਾ?
ਮੈਨੂੰ ਲੱਗਦਾ ਤੇ ਦੇਖ ਜਦੋਂ
ਇਹਨੂੰ ਨਟ ਦਵਾਈ ਲਿਆਉਣੇ ਯਾਰ, ਸਾਰੇ ਪੈਕਟਾਂ ਨਟ ਦਵਾ ਲਿਆਣੇ ਇਹਨੂੰ, ਇਹ ਕਰ ਲਵੇ ਕੰਮ ਚ।
ਢਿੱਲਾ ਨਾ ਹੋਵੇ ਯਾਰ, ਪੰਗਾ ਹੋਊਗਾ ਖੋਲਣ ਬਾਅਦ ਚ
ਅੱਜ ਵੀ
ਮੇਰੀ ਸਾਈਡ
ਬਹੁਤ।
ਜਿਹੜੇ ਤਾਂ ਪੈਸੇ ਦੇਣੇ ਨਾ ਉਹ ਮੈਨੂੰ ਦੇਈ, ਪਹਿਲਾਂ ਇਹਨੂੰ ਟੂਲ ਲਿਆ ਕੇ ਦੇਵਾਂ ਸਮਾਨ।
ਵਾਲੇ ਨਹੀਂ
ਤੈਂ ਹੀ ਦੇਣੇ ਆ, ਮੈਂ ਦੇਣੇ ਆ।
ਨਾ ਨਾ, ਜਿਹੜੇ ਬਾਕੀ ਵੀ ਰਹਿ ਗਏ ਉਹ ਮੈਂ ਤਾਂ ਆਪਣੇ
ਦੇ
ਬਾਈ, ਪੱਕੀ ਗੱਲ ਆ।
ਵਾਲੇ ਤਾਂ ਲਿਆ ਦੇਣਾ।
ਐਨਾ ਸ਼ੁਕਰ ਅਮਨੇ ਵਾਲੇ ਚੋਂ ਨਹੀਂ ਕੋਈ ਪੈਸੇ ਦੇਣੇ ਪਏ ਇਹਨੂੰ, ਨਹੀਂ ਉਸ ਤੋਂ ਵੀ ਇਹਨੂੰ ਦੇਣੇ ਪੈਣੇ ਤੇ ਥੋੜੇ ਬਹੁਤ। ਜੇ ਅਮਨੇ ਤੇ ਕਿਤੇ ਖਾਦੇ ਲੈ ਕੇ ਖਾਦੇ ਤੇ ਹੁੰਦੇ।
ਉਹ ਆਏ ਆ ਫਿਰ ਇਕੱਠੇ ਦੁੱਖਦੇ ਨਹੀਂ ਹੋਣੀ ਨੇ, ਆਪੇ ਹੌਲੀ ਹੌਲੀ ਤੈਨੂੰ ਦਈ ਜਾਣੇ ਕਰਕੇ।
ਨਾ ਹੌਲੀ ਹੌਲੀ ਨਹੀਂ।
ਹਾਂ ਬੋਲ ਬੋਲ, ਤੇਰੇ ਵੱਲ ਪਤਾ ਕਿੰਨਾ ਖਰਚਾ ਖੜਾ
ਹਾਂ
10 ਲੱਖ ਰੁਪਇਆ।
ਫੇਰ ਹਟ ਜਾ।
ਬੋਲ ਨਹੀਂ ਜਾਂਦਾ।
ਗਰਮੀ ਬਹੁਤ ਆ ਯਾਰ। ਚੱਲ ਯਾਰ ਕਰੋ ਕੰਮ, ਨਿਬੇੜੋ, ਲਾਓ ਬੇਸਾਂ।
ਮੈਂ ਕਿਆ ਕਰਨਾ, ਉਹ ਸਪੀਕਰ ਲਿਆ।
ਬਾਈ ਨਾਲ ਵੀ ਦਿਖਾ ਲਿਆ ਯਾਰ, ਇਹਨੇ ਲਾਇਆ ਵਾ ਰਾਮਗੜੀਏ ਨੇ ਉਹ।
ਹਾਂ ਹਾਂ ਬਾਈ ਉਹ ਦਿਖਾ ਗਿਆ ਲਾਈਟਾਂ ਬਾਲ ਮੁੰਡਿਆ ਯਾਰ, ਉਹਦੇ ਨਾਲ ਤੇ ਹੀ ਲਾਉਣਾ ਬਾਈ।
ਜਾ ਜਾ ਬਾਈ ਦਿਖਾ ਲਾਈਟਾਂ ਲੂਟਾਂ ਬਾਲ ਕੇ।
ਲੈ ਬੇਟੇ ਤੋਂ ਸੁਣਨਾ ਜਾਈ ਖੜਾ ਏ।
ਉਹ ਬਾਈ ਸਿਸਟਮ ਲਾਇਆ ਬਾਈ ਨੇ, ਉਹ ਮੈਂ ਕਹਿੰਦਾ 2 ਦਿਨ ਪਹਿਲਾਂ ਤੋਰਿਆ, ਉਹਦਾ ਥੋੜਾ
ਲੈ ਬਾਈ ਆਪਣੇ ਉਹ ਵੀ ਚਾਰ ਬੇਸਾਂ ਵਾਲਾ ਸਿਸਟਮ ਉਹ ਵੀ।
ਉਦਣ ਤੁਸੀਂ ਦੇਖ ਕੇ ਵੀ ਆਏ ਤੇ ਉਦੋਂ ਤੁਸੀਂ।
ਜਿਹਾ ਕੰਮ ਰਹਿੰਦਾ ਤਾ। ਉਹ ਦਿਖਾ ਲੈ। ਹਾਂ ਘਰਾਂ ਦੇਖ ਕੇ ਆਏ।
ਆਹ ਸਿਸਟਮ ਲਾਇਆ ਬਾਈ, ਇਹ ਵੀ ਚਾਰ ਬੇਸਾਂ ਹੀ ਆ।
ਉਹ ਦੂਰ ਨਹੀਂ ਬਣਨੀ ਆ ਕਿਤੇ ਉਰੇ ਉਹ ਚੱਲਦੀ ਆ ਰਾਮਲੀਲਾ।
ਉਹ ਲਾਈਟਾਂ ਲੂਟਾਂ ਤਾਂ ਬਾਲੇ ਦੀਆਂ।
ਇਹਦਾ ਬਾਈ 2 ਦਿਨ ਪਹਿਲਾਂ ਸੇਮ ਸਿਸਟਮ ਲੱਗਣਾ ਹਰਸ਼ਵੀਰ ਵਾਲੇ, ਜਿੰਨਾ ਵੀ ਆ ਹੈਗਾ ਮਿਲਦਾ ਜੁਲਦਾ ਐਨ ਬਿਲਕੁਲ ਉਦਾਂ ਹੀ ਲੱਗਣਾ। ਇਹਦਾ ਪਹਿਲਾਂ ਕਰਤਾ ਤਾ ਬਾਈ ਕੰਮ, ਥੋੜਾ ਜਿਹਾ ਕੰਮ ਰਹਿ ਗਿਆ ਤਾਂ ਲਾਈਟਾਂ ਲੂਟਾਂ ਦਾ ਪਿੱਛੇ ਆਹ ਫੋਟੋ ਰਹਿ ਗਈ ਤੀ ਬਾਈ ਪਿੱਛੇ ਵਾਲੀ। ਆ ਥੋੜਾ ਲਾਈਟ ਲੂਟ ਲਾਈ ਹੈ ਪਿੱਛੇ ਇਹਦੇ, ਬਾਬਾ ਜੀ ਦੀ ਫੋਟੋ। ਸੇਮ ਆਪਣੇ ਉਦੋਂ ਦੀ ਲੱਗਣਾ ਹਰਸ਼ਵੀਰ ਵਾਲੇ ਦੇ ਟਰੈਕਟਰ ਪਰ ਬਾਈ, ਸੇਮ ਟੂ ਸੇਮ। ਜਦੋਂ ਥੋੜਾ ਜਿਹਾ ਕੰਮ ਰਹਿੰਦਾ ਤਾਂ ਸਟਿੱਕਰ ਸਟੁੱਕਰ ਰਹਿੰਦੇ ਤੇ ਬਾਈ ਲਾਣੇ ਨੂੰ, ਇਹਦੇ ਆਏ ਪਏ ਤੇ ਸਾਰੇ ਬਣਵਾਏ ਕਢਾਏ ਪਏ ਤੇ। ਕਿੱਦਾਂ ਲੱਗਿਆ ਬਾਈ ਦੱਸਿਓ ਸਟਿੱਕਰ ਕਿਵੇਂ ਹੋਇਆ ਤਿਆਰ। ਹਰਸ਼ਵੀਰ ਵਾਲਾ ਸੇਮ ਨਹੀਂ ਬਣਨਾ ਬਾਈ ਉਹ।
ਆ ਜਾ ਆ ਜਾ, ਆਪਣਾ
ਉਹ ਟੇਪ ਲਿਆਈ ਯਾਰ।
ਹੂੰ
5-10 ਮਿੰਟ ਦੀ ਗੇਮ ਹੋ ਰਿਹਾ, ਬੇਸਾਂ ਲੱਗਿਆ ਕਸਮ ਪੂਰੇ ਨੂੰ। ਦੋ ਫੁੱਟਾਂ ਸਾਹਮਣੇ ਤੇ ਦਿਖਾਤੀਆਂ, ਦੋ ਥੱਲੇ ਦਿਖਾਤੀਆਂ, ਚਾਰ ਬਈ ਚਾਰ ਫੁੱਟ ਲਾਤਾ ਤੇਰੇ।
ਉਹ ਤੇਰਾ ਅਰਥ ਕਰੰਟ ਸਹੀ ਆ।
ਸਾਰਾ ਓਕੇ ਆ ਥੱਲੇ, ਦੱਸਿਆ ਵਾ ਸਾਹਿਬਜੋਤ ਨੂੰ, ਤੈਨੂੰ ਪਤਾ ਹੀ ਸਾਹਿਬਜੋਤ।
ਬਾਏ ਦਾ ਬੱਲੋ ਜ਼ਿਆਦਾ ਇਹ ਤੇ ਹਾਂ, ਅੱਜ ਮੈਨੂੰ ਇਹ ਸਿਖਾਉਂਦਾ ਤੂੰ ਕੰਮ। ਮੈਂ ਦੇਖ ਲੂ ਫਿਰ, ਐਂ ਕਹਦੇ ਤੂੰ, ਐਂ ਕਿਆ ਕਹਿੰਦਾ ਵੀ ਲੈ ਮੈਂ ਦੇਖ ਲੂੰਗਾ ਲੈ।
ਕਰਨ ਦੇ ਹਲੇ ਫਿੱਟ, ਫਿਰ ਦੇਖਦੇ ਆ ਬਾਅਦ ਮਾਂ ਦਿਖਾਉਂਦੇ ਬਾਕੀ ਸਾਰਾ ਸਿਸਟਮ ਜਿਵੇਂ ਚੱਲਦਾ ਹੋਇਆ।
ਵਧੀਆ ਇੱਕ ਦੀ ਤਾਂ ਸਹੀ
ਹਾਂ
ਹਲੇ ਤਾਂ ਬਹੁਤ ਕੰਮ ਰਹਿੰਦਾ, ਹਲੇ ਡਾਊਨ ਸੀਲਿੰਗ ਫਰੇਮਾਂ ਬਣਨੀਆਂ।
ਵੈਸੇ ਕਿ ਸਹੀ
ਇਹ ਮੈਨੂੰ 3 ਤਰੀਕ ਕਹਿੰਦਾ, ਇਹ ਮੈਨੂੰ ਲੱਗਦਾ ਇਹਨੇ 5 ਤਰੀਕ ਤੱਕ ਟਰੈਕਟਰ ਨਹੀਂ ਦੇਣਾ।
ਹਾਂ, ਪੰਜ ਨੂੰ ਦਊਗਾ ਜੀ ਦਿੱਤਾ।
ਹਾਂ
ਚੱਲ ਦੋ ਇਹਨੇ ਦੋ ਕੇ ਆਪਣੇ ਮੂੰਹ ਤੇ।
ਕੀ ਕੰਮ ਆ ਯਾਰ, ਟਾਈਮ ਬਹੁਤ ਲੱਗਦਾ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ।
ਹਾਂ
ਉਹ ਚੱਲ ਹੀ
ਪਰ ਆਏ ਆ ਵੀ ਹੱਥ ਚੰਗੇ ਲਾ ਦਿੰਦਾ, ਟਾਈਮ ਜ਼ਰੂਰ ਲਾਉਂਦਾ।
ਹਾਂ
ਪੱਕੀ ਗੱਲ ਆ ਬਾਈ। ਹੋਰ ਉਹਨੂੰ ਹੱਥ ਚੰਗੇ ਲੱਗੇ ਹੋਏ ਆ।
ਹਾਂ, ਕਿਹੜੇ?
ਖੁੱਲ ਗਿਆ।
ਜੇ ਕੰਪਲੇਂਟ ਆਈ ਉਹਨੂੰ ਪੁੱਛ ਲੈ, ਕੋਈ ਆਈ ਆ ਬਾਈ?
ਇੰਨੇ ਤੇ ਭੁੱਲ ਜਾਂਦਾ
ਕੰਪਲੇਂਟ ਨਹੀਂ ਬਾਈ ਕੋਈ ਵੀ, ਉਹੀ ਟਰੈਕਟਰ ਦੇਖ ਕੇ ਆਪਾਂ ਲੱਗੇ ਆ ਕਰਾਉਣ।
ਹਾਂ
ਚਾਰ ਬੂਫਰ ਉਹਦੇ ਪਰ ਲੱਗੇ, ਪਹਿਲਾਂ ਦੋ ਸਲਾਹ ਤੀ, ਮੈਂ ਚੱਲ ਚਾਰੇ ਲਾ ਦੇ ਯਾਰ, ਕੋਈ ਗੱਲ ਨਹੀਂ।
ਉੱਪਰ ਤੇ ਬਾਈ ਮਿਲ ਗਿਆ, ਬਾਈ ਕਹਿੰਦਾ ਮੈਂ ਲੈਣਾ ਹੀ ਸਾਰਾ ਸਿਸਟਮ ਆ ਉਹਦੇ ਕਰਕੇ।
ਹਾਂ ਬਾਈ ਕਹਿੰਦਾ ਸਿਸਟਮ ਸਾਰਾ ਲੈਣਾ ਕਹਿੰਦਾ ਮੈਂ। ਨਹੀਂ ਪਹਿਲਾਂ ਆਪਾਂ ਨੇ ਸੋਨੀ ਵਾਲੇ ਬੂਫਰੇ ਪਵਾ ਦੇਣੇ ਤੇ ਆਪਣੇ। ਉਹ ਕਹਿੰਦਾ ਯਾਰ ਸਾਰਾ ਕੁਝ ਦੇ ਦੇ, ਮੈਂ ਚੱਲ ਲੈ ਜਾ ਯਾਰ, ਹੁਣ ਤੈਨੂੰ ਕਾਹਨੂੰ ਜਵਾਬ ਦੇਣਾ। ਓਏ ਉਹ ਇਹਦੇ ਪਿੱਛੇ ਮੈਂ ਕਹਿੰਦਾ ਦੋ ਲੱਕੜੀਆਂ ਵੀ ਫਸਾ ਦੇ, ਦਮ ਨਹੀਂ ਦਊਂਗਾ ਉਹ
ਹੂੰ
ਉਹ ਨਹੀਂ ਕਰੂੰਗੇ ਨਟ ਦੂਏ ਵੱਜਣੇ ਕਾਲੇ।
ਗੁੱਟ ਕੇ।
ਜੇ ਤੈਨੂੰ ਪੂਰਾ ਕੰਮ ਦੱਸਣ ਲੱਗ ਗਏ ਫਿਰ ਤਾਂ।
ਆਲੇ ਵਿੱਚ ਮੰਗਣਾ ਵਿੱਚ ਨੂੰ ਆਏ।
ਤੇ ਤਾਂ ਤੈਂ ਦੁਕਾਨ ਖੋਲ ਲੈਣੀ।
ਮੈਂ ਤਾਂ ਕਹਿੰਦਾ ਮੈਂ ਖੋਲਾਂ ਦੁਕਾਨ, ਰਾਮਗੜੀ ਕਰੂੰਗਾ ਮੇਰੇ ਕੋਲ ਕੰਮ।
ਆਤੇ ਉਹ ਨੋਟ ਆਵੇ।
ਬਸ ਬਕਸੇ ਬਕਸੇ ਫੜਾਈ ਆ ਸਮਾਨ, ਸਿੱਟੀ ਚਲਾ ਲੈ ਲੱਗ ਤੇਰੇ ਕੋਲ।
ਦਿਹਾੜੀ ਦੇ ਦੀ 10,000 ਰੁਪਈਆ।
ਹਾਂ, 10,000 ਰੁਪਇਆ ਦਿਹਾੜੀ ਲੈ।
ਫਿਰ ਆਏ ਦੇਖ ਲੈ, ਅਸੀਂ ਕੱਖ ਵੀ ਵਢਾਉਣੇ, ਧਾਨਾ ਧਾਨਾ ਜੋ ਕੱਖ ਵੀ
ਹਾਂ,
ਆਏ ਕੱਖਾਂ ਦਾ
ਦੇ।
ਕੱਖ ਵੀ ਕੱਢਣਾ ਧਾਨਾਂ ਦਾ, ਨਾਲ ਰੇਹ ਰੂ ਪਾਉਣਾ ਸਾਰਾ ਕੁਝ।
ਉਹ ਨਹੀਂ ਬਾਈ ਕਰਨਾ, ਜਿਹੜਾ ਬਾਸੀਆਂ ਦਾ ਕੰਮ ਉਹ ਕਰੂੰਗਾ।
ਚੱਲ 10,000 ਰੁਪਇਆ ਮਹੀਨੇ ਦਾ ਕਹਿੰਦਾ ਲੈ ਲਈ।
ਅੱਜ ਵੀ ਇਹਨੂੰ ਬਹੁਤ ਓਏ
ਸਾਲ ਦਾ ਉਹਦਾ ਤਾਂ ਸਾਲ ਦਾ ਕਹਿ ਲਿਆ।
ਸਾਲ ਦਾ ਕਹਿੰਦਾ, ਸਾਲ ਦਾ ਤਾਂ ਜਮਾ ਹੀ ਲੋਟ।
ਦਿਨ ਦਾ 10,000 ਰੁਪਈਆ।
ਮਹੀਨਾ ਲੈ ਲਈ।
ਚੱਲ ਤੁਹਾਨੂੰ ਛੱਡਤਾ 7000 ਰੁਪਈਆ ਇੱਕ ਦਿਨ ਦਾ, 7000 ਰੁਪਈਆ ਇੱਕ ਦਿਨ ਦਾ।
ਇਹ ਦੇਖੋ, ਇੱਥੇ ਅਮਰੀਕਾ ਬਣਾਉਣ ਨੂੰ ਬੈਠਾ ਹੈ, ਇੱਥੇ ਹੀ 3 ਲੱਖ ਬਣਾਉਣ ਨੂੰ ਬੈਠਾ, ਮਹੀਨੇ ਦਾ ਵੀ
ਮੋਟੀ ਕਮਾਈ ਕਰਨੇ ਨੂੰ ਫਿਰਦਾ ਇਹ।
ਯਾ ਮੇਰੇ ਨਾਲ ਜਵਾਨ ਕਰ ਲਾ, ਫਿਰ 7000 ਰੁਪਇਆ ਦਊਂਗਾ, ਜਿੰਨਾ ਮਰਜ਼ੀ ਕੰਮ ਕਰਾਈਏ।
3 ਲੱਖ, ਮਹੀਨੇ ਦਾ ਵੀ ਬਣਾਉਣਾ। ਹਾਂ
ਆਏ ਆ ਆਈਏ ਜੋ
ਨਾ ਡਿਊਟੀ ਆ ਬਾਈ, 8 ਤੋਂ 8 ਬਸ, ਉਹਦੇ
ਹੈ,
ਹਾਂ, ਸਾਡੀ ਵੀ ਡਿਊਟੀ ਆ।
ਵੱਧ ਨਹੀਂ।
ਜੇ ਬਾਅਦ ਮਾੜਾ ਜਿਹਾ ਕੰਮ ਉਹ ਗਲਤ ਹੋ ਗਿਆ ਕਰ ਥੱਪੜ ਵੀ ਪੈਂਦਾ।
ਉਹ ਗਲਤ ਤਾਂ ਅੱਜ ਤੱਕ ਨਹੀਂ ਹੋਣ ਦਿੱਤਾ ਕਦੇ ਵੀ ਇੱਧਰ।
ਜਾਂ ਫਿਰ ਕਰ ਲਾ।
ਅਰਜੀ ਦਾ ਕੰਮ ਜਿਸ ਕੋ ਸਾਜੇ।
ਬੋਲਾ ਕੰਮ।
ਮਾਰੀ ਮਾਰਦਾ
ਮੈਂ ਕਿਹਾ, ਕਹਿੰਦਾ ਜਿਸਕਾ ਕੰਮ ਉਸੀ ਕੋ ਸਾਜੇ।
ਉਹੀ ਤਾਂ ਗੱਲ ਆ, ਐਵੇਂ ਥੋੜਾ
ਇਹ ਕੱਢ ਲੂੰਗਾ ਧਾਨਾਂ ਚੋਂ ਕੱਖ, ਇਹ ਤਾਂ ਫਾਣ ਨਹੀਂ ਜਾਣੀ ਰੇ ਦੀ ਝੋਲੀ ਦੀ, ਆਹੀ ਕੰਮ ਵਧੀਆ
ਹੈਂ, ਉਹ ਸੁਣ
ਮੈਂ ਕਰਦਾ ਨਹੀਂ ਖੇਤਾਂ ਦਾ।
ਲੱਗਦਾ।
ਲਾ
ਉਹਨੂੰ ਪੁੱਛ ਲੈ ਮਣੀ, ਖੇਤਾਂ ਦਾ ਕੰਮ ਨਹੀਂ ਕਰਦਾ ਮੈਂ।
ਹਾਂ, ਮਾਂ ਕਿਤੇ ਕਹਿਣ ਲੱਗਾ ਵੀ 10 ਕਿੱਲੇ
ਉਹ ਕੰਮ ਦੀ। ਓਏ
ਮੈਂ ਤਾਂ
ਇੱਕ
ਬਾਏ ਹੋਏ
ਓਏ
ਖੇਤਾਂ ਵੱਲ
ਝੋਲੀ ਦੇ ਬਾਅਦ ਚੱਕ ਕੇ ਲਿਆਉਣਾ ਪੈਣਾ ਪੱਟ ਫਿਰ ਤੇ ਇਹ।
ਓਏ, ਕੰਮ ਦੀ ਗੱਲ ਸੁਣ ਲਾ। ਮੈਨੂੰ ਫੋਨ ਕਰਕੇ ਬੁਲਾ ਲੈਂਦਾ ਉਰੇ ਕੰਮ ਨੂੰ। ਮੈਂ ਇੱਕ ਦਿਨ ਸਾਜਰੇ ਹੀ ਫੋਨ ਕਰ ਲਿਆ, ਮੈਂ ਕਿਹਾ ਇਹ ਦੁਕਾਨ ਨਹੀਂ ਖੋਲੀ ਹੋਣੀ 8 ਵਜੇ।
ਹਾਂ
ਮੈਂ ਕਿਹਾ ਕਿੱਥੇ ਆ? ਕਹਿੰਦਾ ਘਰ ਆਈ ਆ। ਮੈਂ ਕਿਹਾ ਛੇਤੀ ਆ, ਆਪਾਂ ਨੇ ਕੰਮ ਆ ਇੱਕ ਜਾ ਕੇ ਆਉਣਾ।
ਉਹ ਯਾਰ ਮੈਨੂੰ ਤਾਂ ਐਂ ਤਾਂ ਵੀ ਸੈਲ, ਮੈਨੂੰ ਤਾਂ ਐਂ ਤਾਂ ਵੀ ਸੈਲਰ ਚੋਂ ਕੁਛ, ਮੈਨੂੰ ਤਾਂ ਐਂ ਤਾਂ ਸੈਲਰ ਚੋਂ ਕੁਛ ਚੱਕ ਕੇ ਲਿਆਉਣਾ।
ਤਿਆਰ ਹੋ ਕੇ ਆਇਆ, ਮੈਂ ਲਾ ਲਿਆ ਜੜਾ ਕੱਢਣ।
ਇਹ ਪਤੰਦਰ ਨੇ ਜੜਾ ਚੱਕਣ ਲਾ ਲਿਆ ਮੈਨੂੰ, ਆਰੇ ਨੂੰ ਆਰੇ ਖੜਾ
ਮੈਂ ਕਿਹਾ ਥੋੜਾ ਫਾਇਦਾ ਕਿ ਚੱਲ
ਟੇਪ ਰੋਲ ਨਹੀਂ ਮਾਰਨਾ, ਕਹਿੰਦਾ ਚੱਲ ਫੇਰ ਨਹੀਂ।
ਤੂੰ ਮਾਰ ਫੇ ਆ ਦੇਖ ਲੈ, ਇੱਧਰ ਤਾਂ ਆਪਣਾ ਪੂਰਾ ਕੰਮ ਆ।
ਇਹ ਟੇਪ ਰੋਲ ਤਾਂ ਤੇਰੇ ਕੋਲ ਸੀ
ਕੰਮ ਢਿੱਲਾ ਛੱਡਤਾ ਇਹਨੇ ਫੇਰ।
ਇਹਨੇ
ਬਾਬਾ, ਹੁਣ ਤਾਂ ਕੰਪਲੀਟ ਜਿਹੀ ਆ।
ਉਹ ਯਾਰ ਉਹ ਲਿਆ ਚਾਰਜ ਹੋ ਗਈ ਹੋਣੀ ਆ ਉਹ।
ਆ ਤਾਂ ਫਿੱਟ ਆ ਸਿਸਟਮ ਸਾਰਾ ਨਾ।
ਲੈ ਚਾਰਜ ਕਾਹਦੇ ਪਰ ਹੁੰਦੀ ਹੈ? ਜਨਰੇਟਰ ਤਾਂ ਬੰਦ ਕਰਿਆ ਵਾ, ਇੱਕਣੀ ਪਈ ਆ ਉਹ।
ਪਹਿਲਾਂ ਚੱਲਦਾ ਚੱਲਦਾ ਹੀ ਤਾਂ।
ਉਹ ਵੀ ਪਹਿਲਾਂ ਚੱਲਦਾ ਤਾਂ
ਦੇਖ ਲਓ ਹੁਣ ਜੇ ਹੋਈ ਵੀ ਇੰਨੀ ਚਾਰਜ ਉਹ
ਉਹ ਚਾਰਜ ਵਾਲੀ ਲਿਆਈ ਯਾਰ।
ਪਰ ਰਹਿਣ ਦੇ, ਕੁਛ ਨਹੀਂ ਉਰੇ ਵੀ ਨਹੀਂ
ਉਹ ਲਿਆਈ ਆ ਡਰਿਲ ਅਰਸ਼ ਵੀਰ।
ਜਦੇ ਲਈ ਚੱਕ ਕੇ ਉਹ ਬੈਟਰੀ ਯਾਰ ਉਹ
ਪੈਣਾ ਹੈਗਾ, ਉਹਦਾ ਸਾਰਾ ਕੁਝ ਚੱਕ ਰੱਖ ਦੇਣਾ।
ਉਹ ਅੱਜ ਡਰਿਲ ਚਾਰਜ ਵਾਲੀ ਚੱਕ
ਲੈ ਡਰਿਲ ਮੜੀ ਜੀ।
ਜ਼ਿਆਦਾ 60 ਵਾਲਾ ਮੁੰਡਾ ਬਾਈ।
ਬਾ ਠੀਕ ਆ, ਬਾਅਦ ਮੈਂ ਕਰਦੇ, ਬਾਕੀ ਦਿਖਾਉਂਦੇ ਆ ਕੱਖ।
ਹਾਂ, ਬਾਕੀ ਦਿਖਾਉਂਦੇ ਆ ਬਾਈ ਕੱਸ ਕੇ ਤੁਹਾਨੂੰ।
ਹਾਂ ਲੋ ਜੀ ਬਾਈ, ਫਿੱਟ ਕਰਤੇ ਆ ਸਨੀ ਨੇ ਤੇ ਸ਼ੁਰੂ ਲੱਗਿਆ ਕਰਨ, ਹੁਣ ਦੇਖਦੇ ਵੀ ਕਿਆ ਕੁ ਕਰਦਾ।
ਫਰੇਮਾਂ ਲੱਗਣੀਆਂ ਸੀਲਿੰਗ ਦੇ ਬਾਅਦ, ਫਰੇਮਾਂ ਦੇ ਬਾਅਦ।
ਭਰਮਾ ਦੇ ਕਿੰਨਾ ਲੱਗਣ ਲੱਗ ਗਿਆ। ਉਹਦੇ
ਠੀਕ ਆ, ਠੀਕ ਆ, ਠੀਕ ਆ। ਉਹ ਹੋਰ ਲਾ ਕੋਈ ਗਾਣਾ, ਉਹ ਲਾ ਜਿਹੜਾ ਦੋਗਲੇ ਉਹਦੇ ਦੱਲੇ ਬੰਦੇ ਵਾਲਾ ਲਾ ਵੀ ਦੇ ਗਾਣਾ।
ਕਿਆ ਲਾਉਣਾ
ਦੱਲੇ ਬੰਦੇ ਵਾਲਾ, ਦੱਲਾ ਦੱਲੇ ਯਾਰ ਆ ਕਿੱਥਾਂ ਨਵਾਂ ਹੈ, ਪੁਰਾਣਾ ਗਾਣਾ ਆਏ ਆਏ ਦੱਲਿਆਂ ਦੀ ਯਾਰੀ ਦੇਖੀ ਤਾਂ ਕਿਆ ਜਿਹਾ ਬਾਦਾ ਉਹੀ ਤਾਂ ਕੱਟਤਾ ਤਾ ਫੇਰ ਸਾਲਿਆ।
ਉਹ ਸਾਹ ਤਾਂ ਲੈ ਲਾ। ਲੋ ਭਾਈ, ਖਵੈਸ਼ ਤੇ ਦੱਲਿਆਂ ਦੀ ਯਾਰੀ ਹੋ ਗਿਆ ਸਾਰਾ ਕੰਪਲੀਟ ਤੇ ਅੱਜ ਵੀ ਮਨ ਖੁਸ਼ ਆ ਹੈਂ।
ਬਾਈ ਫੁੱਲ ਐਨ। ਰਾਮਗੜੀਏ ਨੇ ਬੱਲੇ ਬੱਲੇ ਕਰਾਤੀ ਅੱਜ ਫੇਰ।
ਬਾਕੀ ਬਾਈ ਆਹ ਕਸਰ ਰਹਿ ਗਈ ਨਾ, ਆਹ ਹੋ ਗਿਆ ਕੰਪਲੀਟ, ਇੱਕ ਕਸਰ ਰਹਿ ਗਈ। ਆ ਜਾਂਦਾ ਦਿਖਾਉਂਦੇ ਓਏ।
ਉਹ ਲੰਘ ਚੱਲਿਆ ਲੱਗਦਾ।
ਹਾਂ, ਲਾਈਟਾਂ ਲਗਾ
ਬਾਹਰ ਵਾਲੀ ਉਹਨੇ ਹਲੇ। ਉਹ ਵੀ ਬਾਈ ਲੱਗਿਆ ਹੋਇਆ ਉਧਰ। ਚੱਲਿਆ ਬਾਈ ਲੱਗਦਾ ਮੈਨੂੰ ਵੀ, ਹੈਂ। ਉਹ ਬਾਈ ਮੈਂ ਕਹਿੰਦਾ ਦੇਖਣੇ ਨੂੰ ਖੜਾ ਤੇ।
ਹਾਂ, ਤਾਂ ਹੀ ਖੜੇ ਤੇ ਉਹ।
ਅੱਛਾ, ਅੱਛਾ।
ਲਾਈਟਾਂ ਚਾਹੀਦੀਆਂ ਸੀ, ਹੁਣ ਬਾਲ ਕੇ ਨਹੀਂ ਗਿਆ। ਲਾਈਟਾਂ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ।
ਬਾਕੀ ਆਪਣੇ ਵੀ ਬਾਈ ਤਿਆਰੀ ਆ, ਡਾਊਨ ਸੀਲਿੰਗ ਰਹਿ ਗਈ। ਉਹ ਚੱਲ ਪਿਆ ਬਾਈ ਉਧਰ ਪਿੱਛੇ ਉਹ ਲੰਘ ਗਿਆ।
ਠੀਕ ਆ ਵੀਰ ਜੀ, ਮੇਰੀ ਗੱਲ ਸੁਣੋ।
ਹਾਂ, ਅਸੀਂ ਜਾਈਏ ਬਾਈ, ਅਸੀਂ ਚੱਲੇ। ਠੀਕ ਆ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੱਲ ਬੰਦ ਕਰ ਦੇਣੀ ਅਸੀਂ, ਸਤਿ ਸ੍ਰੀ ਅਕਾਲ ਬੁਲਾ। ਚੱਲ ਠੀਕ ਆ ਬਾਈ, ਠੀਕ ਆ ਬਾਈ।
ਹੁਣ ਬਾਕੀ ਫਰੇਮਾਂ ਦਾ ਕੰਮ।
ਹਾਂ, ਬਾਕੀ ਫਿਰ ਬਾਈ ਪਰਸੋਂ ਦੇ ਦੀਂ ਟਰੈਕਟਰ ਸਾਨੂੰ।